ਬਾਲੀਵੁੱਡ ਅਦਾਕਾਰ, ਬਾਲੀਵੁੱਡ ਦੇ ਹੀ-ਮੈਨ Dharmendra ਦਿਓਲ ਨੂੰ ਅੱਜ ਹਸਪਤਾਲ ਤੋਂ ਤੜਕਸਾਰ ਛੁੱਟੀ ਮਿਲ ਗਈ ਹੈ। ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਸੀ ਅਤੇ ਪਰਿਵਾਰ ਨੇ ਫੈਸਲਾ ਲਿਆ ਕਿ ਉਹਨਾਂ ਦਾ ਬਾਕੀ ਇਲਾਜ ਹੁਣ ਉਹ ਘਰ ਦੇ ਵਿੱਚ ਹੀ ਕਰਾਉਣਗੇ, ਜਿਸ ਦੇ ਨਾਲ ਘਰ ਦਾ ਉਹਨਾਂ ਨੂੰ ਸਾਫ਼ ਸੁਥਰਾ ਟ੍ਰੀਟਮੈਂਟ ਮਿਲ ਸਕੇਗਾ, ਘਰ ਦਾ ਮਾਹੌਲ ਮਿਲ ਸਕੇਗਾ ਅਤੇ ਪਰਿਵਾਰਕ ਮੈਂਬਰਾਂ ਦੇ ਨਾਲ ਉਹ ਸਮਾਂ ਵੀ ਬਿਤਾ ਸਕਣਗੇ। ਤਾਂ ਅੱਜ ਸਵੇਰੇ ਸਾਢੇ ਸੱਤ ਵਜੇ ਉਹਨਾਂ ਨੂੰ ਮੁੰਬਈ ਦੇ ਹਸਪਤਾਲ ਬ੍ਰਿਜ ਕੈਂਡੀ ਹਸਪਤਾਲ ਦੇ ਵਿੱਚੋਂ ਛੁੱਟੀ ਮਿਲੀ ਹੈ। ਬੀਤੇ ਦਿਨ ਦਸ ਤਰੀਕ ਨੂੰ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਸੀਗਾ, ਸਾਹ ਲੈਣ ਦੇ ਵਿੱਚ ਉਹਨਾਂ ਨੂੰ ਦਿੱਕਤ ਆ ਰਹੀ ਸੀ। ਉਸ ਤੋਂ ਬਾਅਦ ਉਹ ਜੇਰੇ ਇਲਾਜ ਸੀਗੇ। ਪਰਿਵਾਰਕ ਮੈਂਬਰ ਅਤੇ ਹੋਰ ਸਕੇ ਸੰਬੰਧੀ, ਦੋਸਤ ਮਿੱਤਰ ਉਹਨਾਂ ਦਾ ਹਾਲ ਜਾਣਨ ਦੇ ਵਾਸਤੇ ਹਸਪਤਾਲ ਦੇ ਵਿੱਚ ਪਹੁੰਚ ਰਹੇ ਸੀਗੇ, ਪਰ ਕਈ ਕੱਲ ਮੀਡੀਆ ਰਿਪੋਰਟਾਂ ਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਸੀਗਾ ਕਿ Dharmendra ਦਿਓਲ ਦੀ ਮੌਤ ਜਿਹੜੀ ਹੈ ਉਹ ਹੋ ਗਈ ਹੈ। ਹਸਪਤਾਲ ਦੇ ਵਿੱਚ ਇਲਾਜ ਦੇ ਦੌਰਾਨ ਉਹਨਾਂ ਨੇ ਆਖਰੀ ਆਪਣੇ ਸਾਹ ਲਿੱਤੇ ਨੇ ਅਤੇ ਕਈ ਮੀਡੀਆ ਅਦਾਰਿਆਂ ਨੇ ਉਹਨਾਂ ਨੂੰ ਸ਼ਰਧਾਂਜਲੀ ਤੱਕ ਜਿਹੜੀ ਹੈ ਉਹ ਦੇ ਦਿੱਤੀ ਸੀਗੀ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰ ਬੇਹੱਦ ਗੁੱਸੇ ਦੇ ਵਿੱਚ ਆਏ। ਉਹਨਾਂ ਦੇ ਧਰਮ ਪਤਨੀ ਹੇਮਾ ਮਾਲਿਨੀ ਅਤੇ ਬੇਟੀ ਜਿਹੜੀ ਹੈ ਈਸ਼ਾ ਦਿਓਲ ਦੇ ਵੱਲੋਂ ਉਹ ਮੀਡੀਆ ਨੂੰ ਤਾੜਨਾ ਵੀ ਕੀਤੀ ਗਈ ਹੈ ਕਿ ਮੀਡੀਆ ਅਜਿਹੀਆਂ ਝੂਠੀਆਂ ਅਫਵਾਹਾਂ ਜਿਹੜੀਆਂ ਨਾ ਫੈਲਾਵੇ। ਤਾਂ ਕੱਲ ਉਹਨਾਂ ਦੀ ਮੌਤ ਦੀ ਅਫਵਾਹ ਵੀ ਜਿਹੜੀ ਹੈ ਫੈਲ ਗਈ ਸੀ। ਕੱਲ ਸਾਰਾ ਦਿਨ ਲੋਕ ਵੀ ਇਹੀ ਸ਼ਸ਼ੋਪੰਜ ਦੇ ਵਿੱਚ ਸੀਗੇ ਕਿ Dharmendra ਦਿਓਲ ਆਖਰਕਾਰ ਉਹ ਨਾ ਉਹ ਠੀਕ ਨੇ ਜਾਂ ਨਹੀਂ ਠੀਕ, ਕਿਉਂਕਿ ਕੋਈ ਪੁਖਤਾ ਜਾਣਕਾਰੀ ਨਹੀਂ ਮਿਲ ਰਹੀ ਸੀਗੀ। ਸੋਸ਼ਲ ਮੀਡੀਆ ਤੇ ਵੀ ਕਿਤੇ ਕਿਤੇ ਚੱਲ ਰਿਹਾ ਸੀਗਾ ਕਿ Dharmendra ਦੀ ਮੌਤ ਜਿਹੜੀ ਆ ਹੋ ਗਈ ਹੈ, ਕਿਤੇ ਚੱਲ ਰਿਹਾ ਸੀਗਾ ਕਿ ਉਹਨਾਂ ਦੀ ਸਿਹਤ ਦੇ ਵਿੱਚ ਰਿਕਵਰੀ ਜਿਹੜੀ ਹੈ ਉਹ ਹੋ ਰਹੀ ਹੈ, ਠੀਕ ਹੋ ਰਹੀ ਹੈ ਉਹਨਾਂ ਦੀ। ਤਾਂ ਅੱਜ ਸਵੇਰੇ ਹਸਪਤਾਲ ਦੇ ਵੱਲੋਂ ਡਾਕਟਰ ਨੇ ਬਿਆਨ ਜਾਰੀ ਕੀਤੇ ਹੈ। ਮੁੰਬਈ ਦੇ ਬ੍ਰਿਜ ਕੈਂਡੀ ਹਸਪਤਾਲ ਦੇ ਵਿੱਚ ਉਹ ਜੇਰੇ ਇਲਾਜ ਸੀਗੇ, ਤਾਂ ਉਹ ਹਸਪਤਾਲ ਨੇ ਬਿਆਨ ਜਾਰੀ ਕੀਤੇ ਹੈ ਕਿ Dharmendra ਦਿਓਲ ਨੂੰ ਹਸਪਤਾਲ ਤੋਂ ਡਿਸਚਾਰਜ ਜਿਹੜਾ ਉਹ ਦੇ ਦਿੱਤਾ ਗਿਆ, ਕਿਉਂਕਿ ਪਰਿਵਾਰਕ ਮੈਂਬਰਾਂ ਦਾ ਕਹਿਣਾ ਸੀਗਾ ਕਿ ਅਸੀਂ ਬਾਕੀ ਇਲਾਜ Dharmendra ਦਾ ਘਰ ਦੇ ਵਿੱਚ ਕਰਾਵਾਂਗੇ, ਹੋਮ ਟ੍ਰੀਟਮੈਂਟ ਉਹਨਾਂ ਨੂੰ ਦੇਵਾਂਗੇ ਤਾਂ ਕਿ ਉਹਨਾਂ ਨੂੰ ਪਰਿਵਾਰਕ ਮਾਹੌਲ, ਘਰ ਦਾ ਮਾਹੌਲ ਜਿਹੜਾ ਉਹ ਮਿਲ ਸਕੇ ਤੇ ਉਹਨਾਂ ਦੀ ਰਿਕਵਰੀ ਜਿਹੜੀ ਹੈ ਜਲਦੀ ਹੋ ਸਕੇ। ਤਾਂ ਕੱਲ ਹੇਮਾ ਮਾਲਿਨੀ ਅਤੇ ਈਸ਼ਾ ਦਿਓਲ ਦੇ ਵੱਲੋਂ ਉਹਨਾਂ ਸਾਰੇ ਮੀਡੀਆ ਅਦਾਰਿਆਂ ਨੂੰ ਜਿਨ੍ਹਾਂ ਨੇ Dharmendra ਦਿਓਲ ਦੀ ਮੌਤ ਦੀ ਝੂਠੀ ਅਫਵਾਹ ਜਿਹੜੀ ਹੈ ਫੈਲਾਈ ਸੀਗੀ, ਉਹਨਾਂ ਨੂੰ ਤਾੜਨਾ ਵੀ ਕੀਤੀ ਗਈ ਸੀ ਕਿ ਅਜਿਹੀਆਂ ਝੂਠੀਆਂ ਅਫਵਾਹਾਂ ਜਿਹੜੀਆਂ ਨਾ ਫੈਲਾਈਆਂ ਜਾਣ, ਨਹੀਂ ਤਾਂ ਪਰਿਵਾਰ ਦੇ ਵੱਲੋਂ ਕਾਰਵਾਈ ਜਿਹੜੀ ਹੈ, ਕਾਨੂੰਨੀ ਕਾਰਵਾਈ ਜਿਹੜੀ ਹੈ ਕਰਵਾਈ ਜਾਏਗੀ। ਤਾਂ ਅੱਜ ਸਵੇਰੇ ਹਸਪਤਾਲ ਦੇ ਵਿੱਚੋਂ ਛੁੱਟੀ ਉਹਨਾਂ ਨੂੰ ਮਿਲੀ ਹੈ। ਸਾਹ ਲੈਣ ਦੀ ਤਕਲੀਫ ਸੀਗੀ Dharmendra ਦਿਓਲ ਨੂੰ। ਦਸ ਤਰੀਕ ਨੂੰ ਮੁੰਬਈ ਦੇ ਬ੍ਰਿਜ ਕੈਂਡੀ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ ਸੀਗਾ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਦੀਆਂ ਅਫਵਾਹਾਂ ਵੀ ਜਿਹੜੀਆਂ ਨੇ ਬਹੁਤ ਫੈਲੀਆਂ ਸੀ। ਪਰ ਅੱਜ ਹੁਣ Dharmendra ਆਪਣੇ ਘਰ ਪਹੁੰਚ ਗਏ ਨੇ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਨੇ ਤੇ ਡਾਕਟਰਾਂ ਦਾ ਵੀ ਕਹਿਣਾ ਕਿ ਉਹ ਰਿਕਵਰੀ ਜਿਹੜੀ ਹੈ ਉਹਨਾਂ ਦੀ ਹੋ ਰਹੀ ਹੈ। ਤਾਂ ਕੱਲ ਨੂੰ ਬਹੁਤ ਜਿਹੜਾ ਉਹ ਬਾਲੀਵੁੱਡ ਦੇ ਵਿੱਚ ਸ਼ਸ਼ੋਪੰਜ ਦਾ ਵੀ ਮਾਹੌਲ ਸੀਗਾ, ਕਿਉਂਕਿ Dharmendra ਬਾਲੀਵੁੱਡ ਦੇ ਹੀ-ਮੈਨ ਮੰਨੇ ਜਾਂਦੇ ਨੇ। ਬਹੁਤ ਸਾਰੀਆਂ ਹਿੱਟ ਫਿਲਮਾਂ, ਤਿੰਨ ਸੌ ਤੋਂ ਵੱਧ ਹਿੱਟ ਫਿਲਮਾਂ ਜਿਹੜੀਆਂ ਨੇ ਉਹਨਾਂ ਨੇ ਇਸ ਇੰਡਸਟਰੀ ਨੂੰ ਦਿੱਤੀਆਂ ਨੇ, ਜਿਸ ਕਰਕੇ ਬਹੁਤ ਸਾਰੇ ਲੋਕ ਉਹਨਾਂ ਦੇ Dharmendra ਦੇ ਫੈਨ ਵੀ ਨੇ। ਲੁਧਿਆਣੇ ਦੇ ਵਿੱਚ ਜੰਮੇ ਪਲੇ Dharmendra ਹੁਣ ਮੁੰਬਈ ਦੇ ਵਿੱਚ ਜਿਹੜਾ ਉਹ ਰਹਿ ਰਹੇ ਨੇ। ਤਾਂ ਕੱਲ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਾਇਆ ਸੀ ਤੇ ਅੱਜ ਉਹਨਾਂ ਨੂੰ ਛੁੱਟੀ ਮਿਲ ਗਈ ਹੈ। ਤਾਂ ਹੋਰ ਅਪਡੇਟਸ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।